ਕਦੇ ਔਲੇ ਦਾ ਉਹ ਬੜਾ ਸਵਾਦੀ ਚਾਰ ਕੁੜੇ ਨੀ, ਘਰ ਤੋਂ ਆ ਜਾ ਬਾਹਰ ਕੁੜੇ। ਯਾਰ ਕੰਮ ਕਾਰ ਵੀ ਬਹੁਤ ਔਖਾ ਯਾਰ ਕਰਨਾ। ਕੱਲ ਮੈਂ ਜਦੋਂ ਕੁੱਟ ਖਾਣ ਤੋਂ ਬਾਅਦ ਗਿਆ, ਸਾਲਿਆਂ ਨੇ ਦੁਖੀ ਕਰ ਲਿਆ। ਨਾਲੇ ਰੁਪਈਆ 300 ਦਿੱਤਾ, ਸਾਰਾ ਗਰਮੀ ਗਰਮੀ ਕਰਤਾ ਮੈਨੂੰ। ਪਰ ਯਾਰ ਕੋਈ ਕੰਮ ਤਾਂ ਕਰਨਾ ਪੈਣਾ, ਇਹ ਤਾਂ ਨਹੀਂ ਵਿਆਹ ਹੁੰਦਾ। ਚੋਰੀ ਚੋਰੀ।
ਕਿਵੇਂ ਕਹਿ ਲਿਆ?
ਵਧੀਆ ਵਧੀਆ, ਤੂੰ ਚੱਲ ਉਰੋਂ।
ਉਹ ਤੂੰ ਕੀ ਹੋ ਗਿਆ ਤੈਨੂੰ?
ਤੂੰ ਵਗ ਜਾ ਉਰੋਂ।
ਪਰਨਾ ਹੈਗਾ ਮੰਨੀ ਬੈਠਾ।
ਕੱਲ ਤਾਂ ਲੜ ਕੇ ਗਿਆ ਦੀ।
ਉਹ ਯਾਰ ਕੋਈ ਨਹੀਂ, ਹੋ ਜਾਂਦਾ ਹੁੰਦਾ ਗਾ। ਹੁਣ ਇੰਨੀ ਕੁ ਤਾਂ ਯਾਰ ਚੱਲੀ ਜਾਂਦੀ ਹੁੰਦੀ ਆ, ਫਿਰ ਕੀ ਹੋ ਗਿਆ?
ਯਾਰ ਮੈਥੋਂ ਨਹੀਂ, ਪਹਿਲਾਂ ਬੁੜੀ ਤੋਂ ਕੁੱਟ ਕੁੱਟ ਪਵਾਈ, ਫਿਰ ਉਦੋਂ ਬਾਅਦ ਹੋ ਰਿਹਾ।
ਕੁੱਟ ਮੇਰੇ ਵੀ ਬਹੁਤ ਪਈ ਆ, ਤੈਨੂੰ ਵੱਧ ਪਈ ਆ ਮੇਰੇ।
ਯਾਰ ਪਈ ਹੋਵੇ, ਪਰ ਉਦੋਂ ਬਾਅਦ ਮੇਰੇ ਨਾਲ ਜਿਹੜਾ ਤੂੰ ਲੜ ਕੇ ਗਿਆ।
ਯਾਰ ਮੇਰੇ ਤਾਂ ਪਹਿਲਾਂ ਵਾਲੀ। ਚੁੱਪ ਕਰ ਜਾ ਯਾਰ, ਲੜਿਆ ਨਾ ਕਰ ਮੇਰੇ ਨਾਲ, ਤੈਨੂੰ ਥਾਪੜੇ ਖਾਏਗਾ ਮੇਰੇ ਤੋਂ।
ਹਾਂ।
ਸਕੀਮ ਆ ਮੇਰੇ ਲਈ ਇੱਕ, ਮੈਂ ਸਕੀਮ ਲੈ ਕੇ ਆਇਆ ਯਾਰ, ਘਰੇ ਬੈਠੇ ਸੋਚਿਆ, ਤੇਰੇ ਵਾਸਤੇ ਸੋਚਿਆ ਮੈਂ।
ਦੱਸ। ਦੱਸ ਦੱਸ।
ਇਹ ਗੱਲ ਸੁਣ, ਆਪਾਂ ਵੇਚਿਆ ਕਰਾਂਗੇ ਚਾਰ।
ਸਾਲਾ ਕੰਮਾਂ ਚੋਂ ਕੰਮ ਆ ਕੋਈ।
ਓਏ ਯਾਰ ਤੂੰ ਚੁੱਪ ਕਰ ਜਾ। ਨਾਲ ਵੇਚਿਆ ਕਰਾਂਗੇ ਚਾਰ, ਆਪਾਂ ਤਾਂ ਵੇਚੀ ਕਰਾਂਗੇ, ਠੀਕ ਆ?
ਹਾਂ।
ਨਾਲ ਕਰਿਆ ਕਰਾਂਗੇ ਚੋਰੀ।
ਬਸ ਵੀਰੇ ਨਾ, ਇਹ ਕੰਮ ਨਹੀਂ ਕਰਨਾ।
ਓਏ ਯਾਰ ਤੂੰ ਓਏ ਆਪਣਾ ਕੰਮ ਸੈੱਟ ਹੋ ਜੂ, ਮੈਂ ਘਰੇ ਬਹਿ ਕੇ ਬਹੁਤ ਸੋਚਿਆ।
ਕੱਲ ਜਿਹੜੇ ਹਿਸਾਬ ਨਾਲ ਚਾਪੜੇ ਪਏ ਨੇ, ਮੈਨੂੰ ਨਹੀਂ ਲੱਗਦਾ ਅਗਲੀ ਵਾਰ ਬਚਾਂਗੇ ਆਪਾਂ।
ਓ ਯਾਰ ਕੁਛ ਨਹੀਂ ਹੁੰਦਾ, ਕੁੱਟ ਤਾਂ ਪਈ ਜਾਂਦੀ ਹੁੰਦੀ ਆ। ਨਾਲ ਕਰਿਆ ਕਰਾਂਗੇ ਚੋਰੀ, ਕੰਮ ਸੈੱਟ ਹੋ ਜੂ ਯਾਰ ਆਪਣਾ। ਤੈਨੂੰ ਪਤਾ ਯਾਰ ਹੁਣ 400 ਰੁਪਏ ਦਿਹਾੜੀ ਚ ਕੀ ਬਚਦਾ?
ਉਹ ਤਾਂ ਮੈਨੂੰ ਹੀ ਪਤਾ, ਕੱਲ ਮੈਂ ਬਹੁਤ ਔਖਾ ਹੋ ਗਿਆ।
ਬਚਦਾ ਨਹੀਂ ਨਾ। ਹੋਰ ਯਾਰ ਹੱਡ ਤੋੜ ਮਿਹਨਤਾਂ ਕਰਨੀਆਂ ਪੈਂਦੀਆਂ, ਚੋਰੀ ਕਰਿਆ ਕਰਾਂਗੇ। ਚਾਰ ਚੂਰ ਦੇ ਡੱਬੇ ਪਏ ਨੇ, ਬਸ ਰੇੜੀ ਦਾ ਹੀਲਾ ਕਰ, ਰੇੜੀ ਨਹੀਂ ਹੈਗੀ ਆਪਣੇ ਕੋਲ।
ਯਾਰ ਮੈਂ ਕਹਿੰਦਾ ਛੱਡ ਪਰਾਂ, ਰਹਿਣ ਦੇ ਇੱਕ ਵਾਰ।
ਉਹ ਯਾਰ ਤੂੰ ਉਹ ਡੱਬੇ ਤਾਂ ਦੇਖ ਲੈ ਯਾਰ, ਆਪਣੇ ਚਾਰ ਦਾ ਕੰਮ, ਨਾਲੇ ਉਧਰ ਚਾਰ ਦਾ ਚੱਲੀ ਜਾਊ, ਨਾਲੇ ਚੋਰੀ ਕਰਿਆ ਕਰਾਂਗੇ, ਨਾਲ ਨਾਲ ਕਿਸੇ ਨੂੰ ਸ਼ੱਕ ਹੀ ਨਹੀਂ ਹੋਣਾ ਆਪਣੇ ਤੇ।
ਤੇਰੀ ਗੱਲ ਮੰਨ ਕੇ ਇੱਕ ਵਾਰ ਲੱਗਦਾ, ਪਰ ਜੇ ਚਾਪੜੇ ਪੈਂਦੇ ਭੱਜਿਆ ਤੇਰੇ ਵਿੱਚ ਦੀ ਗੋਲੀ ਕੱਢ ਦੂੰ।
ਕੁਛ ਨਹੀਂ ਹੁੰਦਾ। ਉਹ ਯਾਰ ਤੂੰ ਆ ਜਾ ਯਾਰ, ਆ ਜਾ, ਉੱਠ ਉੱਠ, ਪਰ ਰੇੜੀ ਦਾ ਹੀਲਾ ਕਰ ਦਿਆਂਗੇ ਤੂੰ।
ਪਹਿਲਾਂ ਰੇੜੀ ਚੋਰੀ ਕਰੀਏ।
ਆਇਆ।
ਚੱਲ ਓਏ, ਮੈਂ ਕਹਿੰਦਾ ਰੇੜੀ ਨੂੰ ਛੱਡ, ਤੂੰ ਇਹਨੂੰ ਚੱਕ ਓਏ। ਮੈਂ ਸਾਨੂੰ ਖੋਲ, ਮੈਂ ਕਹਿੰਦਾ।
ਚੱਲੀਏ ਓਏ। ਆਇਆ ਨਾ ਵੇ, ਡਰ ਲੱਗਦਾ ਯਾਰ, ਉਹ ਝਾਕਦੀ ਹੋਰ ਲੋਟ ਨਹੀਂ। ਉਹ ਦੇਖ ਲੈ ਕਿਵੇਂ ਝਾਕਦੀ ਆ।
ਉਹਦਾ ਸਿੰਘ ਜੇ ਹੋਰੀ ਤਰ੍ਹਾਂ ਘਮਾਉਂਦੀ ਆ ਤੇਰੀ ਉਹ ਭੈਣ ਨੂੰ। ਸਾਗਨ ਹੁੱਟ ਚੱਕ ਦੇ, ਮੈਂ ਕਹਿੰਦਾ ਚੱਕ ਦੇ।
ਕੋਈ ਨੀ ਕੋਈ ਨੀ, ਇਹ ਸਾਗਣ ਹੁੰਦਾ ਇਹਦਾ। ਯਾਰ ਮੈਨੂੰ ਮੂੰਹ ਲਪੇਟਣ ਦੇ ਪਹਿਲਾਂ,
ਉਹ ਮੂੰਹ ਬਾਅਦ ਮੇਰੇ ਵੇਟ ਲਈ, ਪਹਿਲਾਂ ਆਪ ਚੱਕ ਦੇ।
ਸੇਫਟੀ ਜ਼ਰੂਰੀ ਆ।
ਚੱਕ ਲਾ, ਉਹ ਚੱਲੀਏ, ਆ ਜਾ, ਭੱਜ ਲਾ। ਮੈਂ ਵੀ ਮੂੰਹ ਲਪੇਟ ਲਾ।
ਹੋਰ ਹੁਣ
ਜਲਦੀ ਚੱਲ, ਜਲਦੀ ਚੱਲ, ਡੱਬੇ ਚੱਕ ਲੈ ਜਲਦੀ ਜਲਦੀ ਜਾ ਕੇ। ਚਾਹ ਮੈਂ ਡੱਬੇ ਚੱਕ ਲੈ ਜਲਦੀ ਜਲਦੀ ਜਾ ਕੇ।
ਲੰਮਣੇ ਪੈਣਾ ਯਾਰ।
ਜਲਦੀ ਚੱਲ, ਜਲਦੀ ਜਲਦੀ।
ਵੀਡੀਓ ਬਣਾਉਂਦੇ ਨੇ।
ਜਿੱਥੇ ਜਿੱਥੇ ਦੇਖ ਬਣ ਕੇ ਮਿਲ ਹੁੰਦੀ ਤੇਰੀ ਬਣਾ ਲਾ, ਮੇਰੀ ਬਣਾ ਲਾਂਗੇ, ਫਿਰ ਕੀ ਹੁੰਦਾ?
ਇੱਕ ਰਹਿ ਗਿਆ।
ਉਹ ਚੱਕ ਲੋ ਦੋ ਦੋ ਤਿੰਨ ਚਾਰ ਡੱਬੇ।
ਉਹ ਇੰਨੇ ਤਾਂ ਭਾਰੀ ਹੈ ਵੀ ਨਹੀਂ ਜਿੰਨੇ ਤੂੰ ਦਿਖਾਉਣਾ। ਨਾਲੇ ਮੂੰਹ ਲਕੋਲਾ।
ਲਗਾਉਣਾ ਯਾਰ, ਹੁਣ ਤਾਂ ਵਿਚਾਰ ਦੇਖਿਆ।
ਫਿਰ ਲਾ ਦੇ ਆਹ ਜਾ।
ਚੱਲ ਜਲਦੀ ਆ ਜਾ। ਉਹ ਦੇਖੀ ਚਾਰ ਨਾ ਖਿੱਡ ਜੇ, ਚਾਰ ਨਾ ਖਿੱਡ ਜੇ।
ਭਜਾਉਣਾ ਕਿਉਂ ਆਗਾ?
ਮੇਰੀ ਗੱਲ ਸੁਣ, ਹੋਕਾ ਪਹਿਲਾਂ ਤੂੰ ਲਾਵੇਂ ਕਿ ਮੈਂ ਲਾਵਾਂ?
ਭਜਾਉਣਾ ਕਿਉਂ ਆ? ਤੂੰ ਲਾ ਯਾਰ।
ਲਓ ਜੀ, ਚਾਰ ਲੈ ਲਓ ਚਾਰ, ਅੰਬ ਦਾ ਅਚਾਰ, ਨਿੰਬੂ ਦਾ ਅਚਾਰ। ਇਹ ਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਹਨ।
ਰਾਤੀ ਬਰਾਤੀ ਬੱਚੇ ਦਾ ਨਿਆਣੇ ਦਾ ਢਿੱਡ ਦੁਖਣ ਲੱਗ ਜਾਵੇ, ਸਾਡੇ ਚਾਰ ਨਾਲ ਲੋਟ ਹੋ ਜਾਂਦਾ ਜੀ।
ਓਏ, ਉਹ ਫੱਕੀ ਲਈ ਹੁੰਦਾ ਓਏ।
ਉਹ ਚਾਰ ਸਾਡੇ ਫੱਕੀ ਫੱਕੀ ਪਾਈ ਹੋਈ ਆ ਵਿੱਚ।
ਚਾਰ ਦੇ ਦੋ।
ਲਓ ਜੀ, ਅੰਬ ਦਾ ਅਚਾਰ, ਨਿੰਬੂ ਦਾ ਅਚਾਰ।
ਰਾਤੀ ਬਰਾਤੀ ਸਬਜ਼ੀ ਨਾ ਹੋਵੇ, ਸਾਡੇ ਚਾਰ ਨਾਲ ਖਾਓ ਜੀ।
ਲਓ ਜੀ, ਅੰਬ ਦਾ ਅਚਾਰ, ਨਿੰਬੂ ਦਾ ਅਚਾਰ, ਡੇਲਿਆਂ ਦਾ ਅਚਾਰ। ਇਹ ਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਹਨ।
ਆ ਜਾਓ ਆ ਜਾਓ, ਇੱਕ ਵਾਰੀ ਖਾਓਗੇ ਬਾਰ-ਬਾਰ ਲੈ ਕੇ ਜਾਓਗੇ।
ਓਰੇ ਓਰੇ ਰੇ ਓਏ, ਮੈਨੂੰ ਐ ਲੱਗਦਾ ਕੋਈ ਪਿੱਛੋਂ ਹਾਕ ਮਾਰਦਾ ਜੀ ਆਪਾਂ ਨੂੰ।
ਲੱਗਾ ਯਾਰ, ਉਹ ਨਹੀਂ, ਉਹ ਆਪਣਾ ਭੁਲੇਖਾ ਦਾ।
ਓਏ ਉਰੇ ਤਾਂ ਉਹ ਤੇਰੀ ਘਰ ਵਾਲੀ ਨੇ ਕੁਛ ਕਿਹਾ ਵੀ ਤੂੰ ਚਾਰ ਦੇ ਲੱਪੇ ਲੱਗੇ ਨਾ ਮੇਰੇ?
ਉਹ ਤਾਂ ਪੇਕੇ ਵੇਚਣਾ ਓਏ।
ਕਿਉਂ?
ਹੋਰ ਇਹ ਨਾਲੇ ਨਿੰਬੂਆਂ ਦਾ ਚਾਰ ਚੱਕ ਲਿਆ, ਆਪਾਂ ਹੋਰ ਵੇਚ ਆਰਾਂਗੇ।
ਇਹ ਵੀ ਗੱਲ ਤੇਰੀ ਸਹੀ ਆ।
ਹੈਂ, ਹੁਣ ਤਾਂ ਨਾਲੇ ਹੁਣ ਮੈਂ ਉਹਦੀ ਬਲੌਜ਼ਰ ਮਾਸੜੀ ਆ ਗਈ ਆਪਣੇ ਲਵੇ।
ਹੁਣ ਮੇਰੀ ਗੱਲ ਐ ਨਹੀਂ ਮਰਜ਼ੀ ਹੁੰਦੀ, ਪਹਿਲਾਂ ਮੇਰੀ ਗੱਲ ਤਾਂ ਹੁਣ।
ਉਹ ਯਾਰ ਆਊਗੀ, ਬਥੇਰਾ ਕੁਛ ਆਊਗਾ।
ਓਏ ਉਰੇ ਤਾਂ ਮੇਰੀ ਗੱਲ ਸੁਣ, ਅਗਲੇ ਮੋੜ ਤੇ ਅਗਲਾ ਪਹਿਲਾ ਘਰ ਹੈ ਮੇਰੀ ਸਹੇਲੀ ਦਾ, ਆਪਾਂ ਨੇ ਉੱਥੇ ਗਾਣਾ ਗਾਉਣਾ।
ਹਾਂ ਫੇਰ ਓਏ ਓਏ ਯਾਰ ਮੈਂ ਤਾਂ
ਉਹ ਤੇਰਾ ਯਾਰ ਵੇਚਦਾ ਚਾਰ ਕੁੜੇ ਨੀ ਕਦੇ ਆਦੇ ਦਾ ਕਦੇ ਔਲੇ ਦਾ, ਆਹ ਗਾਣਾ ਗਾਉਣਾ ਅੱਜ।
ਵਿਆਹ ਬੰਦਾ ਹੈਗਾ ਯਾਰ, ਵਿਆਹ ਬਾਰੇ ਹੈਗਾ ਯਾਰ, ਮੇਰੇ ਕੁੱਟ ਪਾਏਗਾ।
ਉਹ ਇਧਰੇ ਨੀ ਤੇਰੇ ਕੋਈ ਛੱਤਰ ਲਾਉਂਦਾ, ਚੋਰੀ ਨਾਲੋਂ ਤਾਂ ਵਧੀਆ ਹੀ ਆ। ਚੋਰੀ 'ਚ ਛੱਤਰ ਖਾਣ ਨਾਲੋਂ ਵਧੀਆ ਇਹ ਕੰਮਾਂ 'ਚ ਛੱਤਰ ਖਾਣੇ ਵਧੀਆ ਹੀ ਆ। ਕੰਮ ਕਦੀ ਨਾਮ ਹੋ ਜੂ ਤੇਰਾ। ਆ ਜਾ। ਲਓ ਜੀ, ਅੰਬ ਦਾ ਯਾਰ, ਨਿੰਬੂ ਦਾ ਯਾਰ।
ਓਏ ਥੱਕ ਗਿਆ ਯਾਰ ਮੈਂ ਤਾਂ।
ਓਏ ਓਏ ਯਾਰ, ਥੱਕਣ ਨੂੰ ਗਾਹਾਂ ਤੈਨੇ ਮੱਕੀ ਗੁੱਡ ਲਈ ਉਰੇ।
ਪਰ
ਚੱਲ ਆ ਚੱਲੀਏ, ਕੁਝ ਨੀ ਹੁੰਦਾ।
ਮੈਨੂੰ ਇਹ ਬਿਠਾ ਕੇ ਲੈ ਕੇ ਆ ਫਿਰ।
ਮੇਰੀ ਗੱਲ ਸੁਣਦਾ, ਗਾਣਾ ਪੂਰੀ ਬੀਟ ਨਾਲ ਚੱਕਣਾ, ਠੀਕ ਆ? ਉਹਨੂੰ ਪਤਾ ਲੱਗ ਜੇ ਵੀ ਹਾਂ ਗਾਣਾ ਗਾਦਾਗਾ, ਠੀਕ ਆ? ਚਾਰ ਵਿਕੇ ਨਾ ਵਿਕੇ, ਪਰ ਤੇਰਾ ਗਾਣਾ ਜ਼ਰੂਰ ਨਿਕਲਣਾ ਚਾਹੀਦਾ।
ਫੜ ਜਾ, ਆਪਾਂ ਕਰਨ ਗਏ ਆ ਓਏ।
ਚੋਰੀ
ਤੇ ਹਵੇਲੀ ਦੇ ਘਰੇ ਚੋਰੀ ਕਰਾਂਗੇ।
ਨਾ ਉਹਦੇ ਨਹੀਂ ਕਰਨੀ, ਉਹਦਾ ਮੈਂ ਨੈਟਲੈਸ ਦਿੱਤਾ ਹੋਇਆ ਥੋੜਾ ਜਿਹਾ ਨੈਟਲੈਸ।
ਕਿਆ ਕੀ ਦਿੱਤਾ ਹੋਇਆ? ਨੈਕਲੈਸ ਕੀ ਹੁੰਦਾ ਓਏ?
ਓਏ ਹਾਰ, ਓਏ ਹਾਰ, ਓਏ ਯਾਰ ਨੈਟਲੈਸ, ਨੈਟਲੈਸ ਹੀ ਕਹਿੰਦੇ ਨੇ
ਨੈਕਲੈਸ ਹੁੰਦਾ ਉਹ ਪੜ ਲੈਂਦਾ। ਓ ਯਾਰ ਤੂੰ ਯਾਰ ਵੀਰੇ ਚੱਲ, ਮੇਰਾ ਦਿਮਾਗ ਖਰਾਬ ਕਰੇਗਾ।
ਉਹਨੂੰ ਅਗਲਾ ਠੀਕ ਹੈ।
ਚੰਗਾ
ਲਓ ਜੀ, ਅੰਬ ਦਾ ਚਾਰ, ਨਿੰਬੂਆਂ ਦਾ ਚਾਰ, ਇਹ ਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਜਾਂਦੇ ਹਨ।
ਓਏ
ਓਏ ਮੇਰੀ ਗੱਲ ਸੁਣ, ਥੱਕਣ ਥੁੱਕਣ ਦੀ ਗੱਲ ਨਾ ਕਰ, ਹੁਣ ਮੇਰੀ ਸਹੇਲੀ ਦਾ ਘਰ ਆ ਗਿਆ, ਗਾਣਾ ਤੈਨੂੰ ਗਾਉਣਾ ਪੈਣਾ।
ਆਹਾ ਓਏ
ਹਾਂ, ਚੱਕ ਲੈ ਢੋਲਕੀ, ਆ ਜਾ ਫਿਰ।
ਉਹ ਕੁੱਤਾ ਇੰਨਾ ਹੀ ਰੱਖਿਆ ਹੋਇਆ।
ਕੁੱਤਾ ਨਹੀਂ ਰੱਖਿਆ ਹੋਇਆ, ਆ ਜਾ, ਇਹਦਾ ਨਸਲੀ ਆ, ਆ ਜਾ। ਓਏ ਆ ਜਾ, ਕਿਧਰੇ ਨੀ ਤੈਨੂੰ ਵੜਦਾ, ਆ ਜਾ। ਮੈਂ ਤੈਨੂੰ ਦੱਸਦਾ, ਢੋਲਕੀਆਂ ਖੱਕਦੀ ਖਿੱਚਦੀ ਨਾਲ ਦੀ ਨਾਲ, ਠੀਕ ਆ?
ਚੱਲ 1 2।
ਹੋ ਤੇਰਾ ਯਾਰ ਵੇਚਦਾ ਚਾਰ ਕੁੜੇ ਨੀ ਕਦੇ ਆਧੇ ਦਾ ਕਦੇ ਔਲੇ ਦਾ, ਉਹ ਬੜਾ ਸਵਾਦੀ ਚਾਰ ਕੁੜੇ ਨੀ ਘਰ ਤੋਂ ਆ ਜਾ ਬਾਹਰ ਕੁੜੇ, ਗਾਜਰ ਨਾਲ ਕਰੇਲਾ ਨੀ ਗੋਭੀ ਦੇ ਨਾਲ ਡੇਲਾ ਨੀ, ਆਊ ਆਨੰਦ ਬੜਾ, ਆਊ ਆਨੰਦ ਬੜਾ, ਰੋਟੀ ਦੇ ਨਾਲ ਖਾਦੇ ਦਾ। ਤੇਰਾ ਯਾਰ ਵੇਚਦਾ, ਤੇਰਾ ਯਾਰ ਵੇਚਦਾ ਚਾਰ ਕੁੜੇ ਨੀ ਕਦੇ ਅੱਧੇ ਦਾ ਕਦੇ ਔਲੇ ਦਾ। ਓਏ ਓਏ ਬੁੜਾ
ਇਹਨਾਂ ਦਾ।
ਓਏ ਓਏ, ਅੱਜ ਤਾਂ ਬਚ ਗਏ ਓਏ।
ਓਏ ਦੇਖ।
ਓਏ ਉਹਦਾ ਬੁੜਾ ਤਾਂ ਵੱਢ ਦਿੰਦਾ ਓਏ ਆਪਾਂ ਨੂੰ।
ਉਹ ਸਾਲਾ ਕੱਲ ਕੁੱਟ ਖਾ ਲਈ, ਅੱਜ ਖਾ ਲੈਂਦੇ, ਹੋਰ ਕੀ ਹੈਗਾ।
ਓਏ ਕੁੱਟਦਾ ਨਹੀਂ, ਕਿਰਪਾਨ ਰੱਖਦਾ ਸਾਲੇ, ਵੱਢ ਦਿੰਦਾ ਵਿਚਾਲੋਂ।
ਓਏ ਹੁਣ ਕੰਮ ਨੂੰ ਹੱਥ ਪਾ ਲਈ ਆਪਾਂ ਯਾਰ, ਕੁਛ ਨਹੀਂ ਕੀਤਾਗਾ ਸਵੇਰ ਦਾ।
ਚੱਲ ਨਾਲੇ ਚਾਰ ਵੇਚਦੇ, ਨਾਲੇ ਚੋਰੀ ਚੋਰੀ।
ਚਾਰ ਵੀ ਤਾਂ ਉਹ ਡੱਬਾ ਵੀ ਫ੍ਰੀ ਚ ਜਗਾਤਾ।
ਓਏ ਯਾਰ ਕਿਹੜਾ ਚਕਾਇਆ, ਮੇਰੀ ਗੱਲ ਸੁਣਾ ਤਾਂ ਪਏ ਨੇ ਆਪਾਂ ਹਨਾ ਕੀ ਇਹਨਾਂ ਨਾਲ ਚੋਰੀ ਚੋਰੀ ਕਰਦੇ, ਨਾਲੇ ਚਾਰ ਵੇਚਦੇ ਆ। ਲਈਏ ਲਿਖ ਜਿਹੜਾ ਹੈਗਾ ਆਪਣੇ ਕੋਲੇ।
ਅਰ ਜਾ ਵੇਚੀ ਆਪਾਂ ਆਪਾਂ ਨਾ।
ਓਏ ਹੁਣ ਤਾਂ ਵੀ ਇੱਕ ਉਹ ਕਰਾਉਣੀ ਪਊ ਆਪਾਂ ਨੂੰ, ਹੋਰ ਲੈ ਕੇ ਆਉਣੀ ਪਊ। ਓਏ ਆ ਦੇਖ ਓਏ, ਸਕੂਟਰ ਲੁੱਕ ਵਰਗਾ ਪਿਆ ਓਏ, ਲੁੱਕ ਪੱਟਦਾ ਹੀ ਜਾਊਗਾ ਜਿੱਥੇ ਜਾਊਗਾ। ਮੈਂ ਕਹਣਾ ਚੱਕ ਲੈਨੇ ਕੰਮ, ਕਹਿੰਦੇ ਨਹੀਂ ਹੁੰਦੇ ਯਾਰ ਤੇਰਾ ਅਮਲੀ ਸਕੂਟਰ ਚੋਰੀ ਦਾ।
ਚੱਕ ਲਾ,
ਚੱਕ ਲਾ ਮੈਂ ਰੇੜੀ ਜੀ ਧਰ, ਰੇੜੀ ਜੀ ਧਰ, ਚੱਕ ਇਧਰੋਂ।
ਉਹ ਚੱਕ ਲਾ। ਆ ਰੇੜੀ ਕਿਵੇਂ ਲੈ ਕੇ ਜਾਵਾਂਗੇ? ਓਏ ਇਹ ਜੀ ਧਰ ਲੈ ਇਹਨੂੰ ਯਾਰ, ਇਹਦਾ ਭਾਰੀ ਵਾਲਾ।
ਚੱਲ ਸਾਡੇ ਯਾਰ, ਮੈਂ ਕਹਿੰਦਾ ਸਮਾਨ ਵੇਚ ਕੇ ਹੋਰ ਹੀ ਲਵਾਂਗੇ, ਆਪਦੀ ਬਣਵਾਵਾਂਗੇ। ਤੂੰ ਰਹਿ ਮੁੜਦੇ ਕਿਹੜੇ ਚੱਕਦੇ ਆ,
ਓਏ ਓਏ, ਮੁੜਦੇ ਕਿਹੜੇ ਚੱਕ ਲੈ ਤੂੰ। ਆ ਰੋਡ ਜਲਦੀ ਆਪਾਂ ਆਹ ਵੇਚੀ ਯਾਰ, ਜਲਦੀ ਕਰ।
ਭੱਜ ਲਾ ਕਿਤੇ ਗਾਲੇ ਪੈ ਜਾਣ ਉਰੇ। ਚੱਲ ਚੱਲੀਏ। ਲਓ ਜੀ, ਅੰਬ ਦਾ ਚਾਰ, ਨਿੰਬੂਆਂ ਦਾ ਚਾਰ, ਇਹ ਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਜਾਂਦੇ ਹਨ। ਫਿਰ ਸਾਹ ਸੁੱਕ ਗਿਆ ਯਾਰ, ਪਾਣੀ ਪੂਣੀ ਦਾ ਜੁਗਾੜ ਕਰ ਕੇ ਤੂੰ, ਪਾਣੀ ਪੂਣੀ ਦਾ ਜੁਗਾੜ ਕਰ।
ਥੱਕ ਗਏ ਮੈਂ ਵੀ
ਘਰ ਖੜਕਾਲਾ ਯਾਰ, ਗੇਟ ਖੜਕਾਲਾ।
ਯਾਰ। ਆਊਗਾ।
ਗਰਮੀ ਵੀ ਬਹੁਤ ਆ
ਹਾਂ ਬਾਈ, ਆਈ ਯਾਰ ਮੜਾ ਯਾਰ,
ਬਾਈ।
ਹਾਂਜੀ,
ਚਾਰ ਲੈਣਾ, ਚਾਰ ਲੈਣਾ, ਚਾਰ।
ਅਚਾਰ ਤਾਂ ਲੈਣਾ ਨਹੀਂ ਤੁਸੀਂ ਯਾਰ, ਡਰੇ ਜੇ ਕਿਵੇਂ ਫਿਰਦੇ ਹੋ ਬਾਹਰ?
ਉਹ ਡਰੇਗਾ ਨੂੰ ਯਾਰ ਭਰਾਵਾ, ਗਰਮੀ ਬਹੁਤ ਆ ਯਾਰ, ਪਾਣੀ ਪਿਆ ਦੇ ਯਾਰ, ਹੋਕਾ ਲਾ ਲਾ ਕੇ ਮੂੰਹ ਸੁੱਕ ਗਿਆ।
ਪਾਣੀ ਪਿਲਾ ਦੇ ਯਾਰ।
ਪਾਣੀ ਤਾਂ ਮੈਂ ਪਿਆ ਦੇਣਾ। ਕਾਹਦਾ ਕਾਹਦਾ ਅਚਾਰ ਹੈ?
ਇਹ ਡੇਲਿਆਂ ਦਾ ਚਾਰ, ਘਿਓ ਦਾ ਚਾਰ, ਅੰਬਾਂ ਦਾ ਚਾਰ।
ਉਹ ਗੁਜਰਾਤੀ ਅੰਗੂਰਾਂ ਦਾ ਚਾਰ ਵੀ ਆ ਜਾ।
ਅੱਛਾ, ਕੀ ਰੇਟ ਰੂਟ?
500 ਰੁਪਏ ਦੀ ਪੀਪੀ, 100 ਰੁਪਏ ਦਾ ਆਇਆ ਕਿਲੋ
ਇਹ ਕੀ ਹਿਸਾਬ ਕਿਤਾਬ ਕਿਲੋ ਦੇ ਹਿਸਾਬ ਨਾਲ
ਆ ਕਿਲੋ।
ਆ ਤਾਂ ਯਾਰ 500 ਦੀ ਆ, ਆ 450 ਦੀ ਆ, 200 ਦੀ ਆ, ਤੈਨੂੰ 100 ਦੀ ਲਾ ਦਾਂਗੇ।
ਹੁੰਦਾ ਯਾਰ? ਚੱਲ ਵੀ ਬਸ ਪਾਣੀ ਪੀਣਾ ਤੁਸੀਂ?
ਹਾਂ ਪਾਣੀ ਪੀਣਾ ਯਾਰ, ਪਾਣੀ ਪਿਆ ਦੇ ਭਾਈ ਬਣ ਕੇ।
ਆ ਲਓ ਪਾਣੀ ਪੀ।
ਉਹ ਜਿਹੜਾ ਕੋ ਦੀਦਾ ਚੱਕ ਲਾ।
ਕਿੱਧਰ ਗਏ? ਨਾ ਸਾਲੇ ਚਾਰ ਵੇਚ ਕੇ ਗਿਆ, ਨਾ ਪਾਣੀ ਪੀ ਕੇ ਗਿਆ। ਕਹੇ ਜਿਹੇ ਬੰਦੇ ਨੇ, ਸਰੇ ਹੀ ਪਿਆ ਲੋਕਾਂ ਨੂੰ। ਉਹ ਤੇਰੀ, ਮੇਰਾ ਪੈਸਿਆਂ ਵਾਲਾ ਲਿਫਾਫਾ ਓਏ, ਮੈਂ ਤਾਂ ਬੈਂਕ ਜਾਣਾ ਸੀ। ਓਏ ਹੋਏ।
ਪੁੱਤ ਖਿਆਲ ਰੱਖੀ, ਉਧਰ ਪਿੰਡ ਚ ਚੋਰ ਫਿਰਦੇ ਆ, ਦੋ ਤਿੰਨ ਸਿਲੰਡਰ ਲੈ ਕੇ ਜਾ ਕੇ ਉਹਨੇ ਕੰਨੀਓ, ਤੇ ਹੁਣ ਆਪਣੇ ਦਾ ਸਮਾਨ ਵੀ ਖਾਸਾ ਪਿਆ ਗਾ ਇੱਧਰ ਕਿਤੇ ਹੋਰ ਚੰਗਾ।
ਕੋਈ ਨਾ, ਮੈਨੂੰ ਵੀ ਪਤਾ ਲੱਗਿਆ ਸੀ, ਕੋਈ ਨਾ ਮੈਂ ਧਿਆਨ ਰੱਖੂੰਗਾ।
ਓਏ, ਮੇਰੀ ਗੱਲ ਸੁਣ ਲੈ, ਆ ਪਤੀਲੀਆਂ ਤੇ ਬੱਠਾਂ ਚੱਕ ਕੇ ਕੁਛ ਨਹੀਂ ਬਣਨਾ ਆਪਣਾ।
ਹਾਂ ਓਏ, ਆਹ ਦੇਖ, ਪੈਸੇ ਚੱਕ ਕੇ ਲੈ ਕੇ ਆਇਆ ਮੈਂ।
ਪੈਸੇ ਨੇ?
ਓਏ ਹੋਰ, ਮੈਨੂੰ ਪਤਾ ਨਹੀਂ ਲੱਗਾ, ਮੈਂ ਹੁਣ ਆ ਕੇ ਦੇਖਿਆ ਪੈਸੇ ਬਹੁਤ ਨੇ।
ਚੱਲ ਵਧੀਆ, ਇਹਦਾ ਕੰਮ ਆਪਣਾ। 25-30 ਹਜ਼ਾਰ ਹੋਊ ਮੈਨੂੰ ਤਾਂ। ਮੇਰੀ ਗੱਲ ਸੁਣ, ਇਹਨੂੰ ਰੱਖ ਇੱਥੇ, ਇਹ ਜੇਬ ਚ ਪਾਉਣ ਦੇ ਮੈਨੂੰ।
ਉਹ ਘਰੇ ਜਾ ਕੇ ਗਿਣਾਂਗੇ ਹੁਣ ਤਾਂ।
ਯਾਰ ਮੇਰੀ ਗੱਲ ਸੁਣ, ਇਹਦੇ ਨਾਲ ਕੁਛ ਨਹੀਂ ਬਣਨਾ। ਮੈਂ ਕਹਿੰਦਾ ਟੈਂਪੂ ਦੇ ਹੱਥ ਮਾਰ,
ਓਏ ਆਹ ਦੇਖ ਓਏ,
ਕੁਛ ਨਹੀਂ ਹੁੰਦਾ। ਇਹਨੂੰ ਛੱਡ ਪਰਾਂ, ਅਗਲੀ ਵਾਰ ਇਹਦੇ ਤੇ ਹੀ ਵੇਚਿਆ ਕਰਾਂਗੇ ਚਾਰ।
ਜੇ ਗੱਲ ਬਣ ਗਈ ਮਾਲੋ ਮਾਲ ਹੋ ਜਾਂਗੇ ਓਏ।
ਹਾਂ, ਇਹਦੇ ਨੰਬਰ ਪਲੇਟਾਂ ਲਹਾ ਦਾਂਗੇ ਆਪਾਂ, ਇਹਦੇ ਤੇ ਚਾਰ ਵੇਚਿਆ ਕਰਾਂਗੇ ਨਾਲੇ ਚੋਰੀ।
ਉਹ ਰੰਗ ਮੈਂ ਕਰ ਦੂੰ, ਕੋਈ ਨਹੀਂ।
ਤੂੰ ਕਿਵੇਂ ਕਰ ਦੇਗਾ ਓਏ?
ਉਹ ਕਰ ਦੂੰ ਯਾਰ ਬਸ।
ਉਹ ਖੁੱਲਾ ਨਹੀਂ ਹੈਗਾ ਪਰ।
ਉਹ ਕਿਵੇਂ ਉਹ ਮੈਂ ਉਹ ਇਹ ਚ ਮਾਲ ਆ, ਆਪਾਂ ਯਾਰ ਰੇੜੀ 'ਚ ਹੀ ਲੱਦ ਲੈਂਦੇ ਆ।
ਹੈ
ਇਹ ਮਾਲ ਕੱਢ ਕੇ ਰੇੜੀ 'ਚ ਲੱਦ ਲੈਂਦੇ ਆ ਆਪਾਂ।
ਫਿਰ ਟੈਂਪੂ ਕੌਣ ਲੈ ਕੇ ਆਊ?
ਤੂੰ ਟੈਂਪੂ ਫੇਰ ਦੇਖ ਲਾਂਗੇ, ਆਪਾਂ ਮਾਲ ਤਾਂ ਕੱਢ ਲਈਏ।
ਉਹ ਪਹਿਲਾਂ ਸਕੂਟਰ ਵੀ ਛੱਡਣਾ ਪਏਗਾ ਯਾਰ।
ਕੁਛ ਨਹੀਂ ਹੁੰਦਾ, ਸਕੂਟਰ ਤੇ ਮਾਰ ਗੋਲੀ।
ਚੱਲ ਮੇਰੀ ਗੱਲ ਸੁਣ, ਅੰਦਰੋਂ ਬੁਲਾ ਕਿਸੇ ਨੂੰ ਚਾਰ ਚੂਰ ਵੇਚਣ ਲਈ, ਉਹਨਾਂ ਨੂੰ ਗੱਲਾਂ ਚ ਲਾ ਕੇ ਅੰਦਰ ਪਾਣੀ ਪੂਣੀ ਲੈਣ ਲਈ ਭੇਜ, ਆਪਾਂ ਉਹਦੇ ਨੂੰ ਸਮਾਨ ਲੱਭ ਲਾਂਗੇ ਹਨਾ।
ਹਾਕ ਮਾਰ ਯਾਰ, ਮੈਂ ਨਹੀਂ ਮਾਰਦਾ।
ਚਾਰ ਲੈ ਲਓ ਜੀ ਚਾਰ। ਬਈ ਹੈਗਾ ਕੋਈ ਘਰੇ? ਆ ਜਾਓ ਬਾਈ, ਪਾਣੀ ਪੂਣੀ ਪਿਲਾ ਦਿਓ ਕੋਈ।
ਕੀ ਵੇਚਦੇ ਬਾਈ?
ਬਾਈ ਚਾਰ ਵੇਚਦੇ ਆ, ਅੰਬ ਦਾ ਚਾਰ, ਡੇਲਿਆਂ ਦਾ ਚਾਰ, ਨਿੰਬੂ ਦਾ ਚਾਰ, ਘਿਓ ਦਾ ਚਾਰ, ਮਿਰਚਾਂ ਦਾ ਚਾਰ। ਦੱਸ ਬਾਈ ਕਾਹਦਾ ਲੈਣਾ?
ਤੇ ਉਹ ਅੰਗੂਰਾਂ ਦਾ ਯਾਰ।
ਯਾਰ ਹੁਣ ਤਾਂ ਮੈਂ ਲੈਣਾ ਨਹੀਂ, ਚੱਲ ਦਿਖਾ ਦੇ ਯਾਰ ਕਹੇ ਆ।
ਓਏ ਆਹ ਦਿਖਾ ਇਹਨੂੰ, ਆਹ ਦਿਖਾ।
ਚਾਰ ਹੈਗਾ ਗਾ। ਓਏ ਇਹ ਨਹੀਂ, ਆਹ ਦਿਖਾ ਦੂੰ। ਆ ਦੇ ਬਾਈ, ਪੂਰਾ ਪਿਓਰ ਚਾਰ ਆ।
ਯਾਰ ਮੈਂ ਬਾਪੂ ਨੂੰ ਪੁੱਛਿਆ, ਉਹ ਦੇਖ ਕੇ ਲੈ ਕੇ ਜਾਓ।
ਹਾਂ ਬਾਈ, ਨਾਲੇ ਪਾਣੀ ਦਾ ਗਲਾਸ ਲਈ, ਚਾਹ ਵੀ ਬਣਵਾ ਲਈ ਯਾਰ ਬਾਈ ਬਣ ਕੇ ਯਾਰ।
ਉਹ ਪੱਤੀ ਵੱਧ ਪਵਾ ਲਈ ਥੋੜੀ ਜਿਹੀ।
ਬਾੜੋ ਵਿੱਚ
ਉਹ ਵਿੱਚ
ਭਾਰੀ ਬਹੁਤ ਆ ਸਾਲਿਆ, ਕੀ ਕਰਾਂਗੇ ਹੁਣ? ਕਿਵੇਂ ਚੱਕਾਂਗੇ ਇਹਨਾਂ ਨੂੰ? ਮੈਂ ਕਹਿੰਦਾ ਨਿਕਲਿਆ ਤੂੰ ਰਹਿਣ ਦੇ, ਮਰਾਂਗੇ। ਮੋਟਰਾਂ ਮੋਟਰਾਂ ਨੇ ਕਿੱਥੇ ਚੱਕ ਲੇਗਾ ਤੂੰ?
ਆਪਾਂ ਦੇਖ, ਮੈਂ ਦੇਖਦਾ ਚਾਰ ਕਿਹੋ ਜਿਹਾ, ਕਿਹੜਾ ਚਾਰ ਆ, ਕਾਹਦਾ ਕਾਹਦਾ ਲਈ ਫਿਰਦੇ ਆ ਇਹ। ਆਹ ਤਾਂ ਮੇਰੇ ਸਾਹ ਦੇ ਚੋਰ ਆਹ ਕੀ ਕਰੀ ਜਾਂਦੇ ਆ ਓਏ? ਉਹ ਥੱਲੇ ਉਤਰ, ਇਹਦਾ ਚੋਰੀ ਕਰੀ ਜਾਂਦੇ ਆ।
ਓਏ ਇਤੋਂ ਨਹੀਂ ਦੇਖਦੇ ਸੀ।
ਤੇ ਲਾਓ ਇਹਨੂੰ,
ਉਹ ਮੈਨੂੰ ਥੱਲੇ ਆ ਜਾਣ ਦੋ, ਥੱਲੇ ਆ ਜਾਂਦੇ, ਸੱਟ ਵੱਜੂ।
ਆ ਜਾ ਥੱਲੇ, ਥੱਲੇ ਆ ਜਾ, ਥੱਲੇ ਥੱਲੇ ਸਿੱਟ।
ਉਹ ਥੱਲੇ ਆ ਜਾਣ ਦੇ ਯਾਰ, ਸੱਟ ਵੱਜੂਗੀ।
ਉਹ ਲੱਗ ਰੈਡੀ।
ਤੂੰ ਕਦੇ ਭੱਜਦਾ ਓਏ? ਮੈਨੂੰ ਤਾਂ ਲੈ ਗਿਆ। ਤੇ ਮੈਨੂੰ ਥੱਲੇ ਆ ਜਾਣ ਦੋ। ਉਹ ਮੇਰੇ ਪਹਿਲਾਂ ਦੇ ਰੰਗ, ਉਹ ਮੇਰੇ ਤਾਂ ਪਹਿਲਾਂ
ਹੇਠ
ਰੱਸਾ ਪਾ ਇਹਦੇ, ਇੱਥੇ ਪਾ ਰੱਸਾ।
ਓਏ
ਮੈਂ ਸਾਡੇ ਛੁੱਟੀ ਚੱਕ ਕੇ ਲਿਆਉਣਾ।
ਓ ਜਾ, ਓ ਜਾ।
ਲੈ ਉਹ ਆ ਜਾ, ਮੈਨੂੰ
ਓਏ, ਮੈਂ ਪਹਿਲਾਂ ਦੇਣਾ। ਮੈਂ ਥੱਲੇ ਉੱਤਰ, ਸੱਟ ਵੱਜੂ,
ਪਹਿਲਾਂ ਹੇਠ ਉਤਰ ਨੂੰ, ਪਹਿਲਾਂ ਤੂੰ ਹੇਠ ਉਤਰ ਦੋ,
ਫੜ ਕੇ
ਸੱਟ ਵੱਜੂ।
ਹੇਠ ਉਤਰ ਪਹਿਲਾਂ, ਹੇਠ ਉਤਰ ਪਹਿਲਾਂ,
ਰੱਖ ਜ਼ੋਰ ਦੀ, ਭੱਜ ਨਾ ਜਾਵੇ। ਇੱਕ ਨੂੰ ਲੈ ਗਿਆ ਅੰਦਰ,
ਮੈਂ ਥੱਲੇ ਆਇਆ ਸੀ ਵੀਰੇ, ਵੀਰੇ ਥੱਲੇ ਆਇਆ, ਗਰਮੀ ਬਹੁਤ ਆ ਤੇਰਾ ਤੇ ਆਉਣਾ ਯਾਰ।
ਉਤਰ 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 ਉਤਰ, ਹੇਠ ਉਤਰ।
ਛੇਤੀ ਭੱਜੂ ਇਹ।
ਨਹੀਂ ਭੱਜਦਾ।
ਚੱਕ ਚੱਕ, ਬੰਨ ਇਹਨਾਂ ਨੂੰ।
ਰੱਸੀ ਕਿੱਥੇ ਰੱਸੀ?
ਉਹ ਮਾਫ ਕਰ ਦੋ।
ਅਰੇ ਨੂੰ ਲੱਛੀ ਜਾਓ ਰੱਸੀ ਨਹੀਂ ਨਾ, ਇਹਨੂੰ ਕਮਰੇ 'ਚ ਜਾ।
ਮੈਂ ਇਹਨਾਂ ਨੂੰ ਛੱਡ ਇਹਨੂੰ ਕਮਰੇ 'ਚ ਬੰਦ ਕਰ ਇਹਨਾਂ ਨੂੰ। ਉੱਠੋ, ਚਲੋ।
ਛੱਡ ਦੋ ਜੀ, ਗਲਤੀ ਹੋ ਗਈ, ਛੱਡ ਦੋ, ਛੱਡ ਦੋ, ਛੱਡ ਦੋ, ਗਲਤੀ ਹੋ ਗਈ ਜੀ, ਮਾਫ ਕਰ ਦੋ,
ਨਹੀਂ, ਮੈਂ ਪਹਿਲਾਂ ਵੀ ਆਹੀ ਪੁਰਾਣਾ ਕਰ ਪਹਿਲਾਂ।
ਗਲਤੀ ਹੋ ਗਈ,
ਆ ਐਨਕਾ ਲੱਗ ਐਨਕਾ ਵੀ ਚੋਰੀ ਕਰੀ ਫਿਰਦਾ।
ਸਾਲੇ ਤਾਂ ਗਰੀਬ ਬੰਦੇ ਦੀ ਮਜਬੂਰੀ ਹੈ ਜੀ, ਗਲਤੀ ਹੋ ਗਈ ਜੀ, ਗਲਤੀ ਹੋ ਗਈ।
ਬੰਨ ਲੈ, ਬੰਨ ਲੈ ਇਹਨੂੰ ਤਾਂ ਮੈਂ ਬੰਨ ਲੈ, ਤੂੰ ਇਹਨੂੰ ਬੰਨ ਲੈ, ਇਹਨੂੰ ਬੰਨ ਪਿੱਛੇ।
ਘਰ ਚਲਾਉਣ ਦੇ ਮਾਰੇ ਚੋਰੀਆਂ ਕਰਦੇ, ਗਲਤੀ ਹੋ ਗਈ, ਮਾਫ ਕਰ ਦੋ, ਮਾਫ ਕਰ
ਐਨਕਾ ਵੀ ਇਹਦਾ ਮੂੰਹ ਬੰਦ ਜਾ।
ਚਲੋ ਲੱਤਾਂ ਬੰਨ ਕਰ ਤੂੰ ਜੀ ਸਾਲੋ, ਤੂੰ ਜੀ ਐ ਕਰਾਉਣਾ।
ਗਲਤੀ ਹੋ ਗਈ ਜੀ,
ਬੰਨਾ ਬੋਲਣਾ।
ਚੱਲ ਆ ਬੰਨ ਲੈ ਤੂੰ ਤਾਂ। ਹੁਣ ਤਾਂ ਸਿੱਧੀਆਂ ਚੋਰੀਆਂ।
ਮਾਫ, ਗਲਤੀ ਹੋ ਗਈ, ਮਾਫ ਕਰ ਦੋ ਜੀ, ਅੱਗੇ ਤੋਂ ਨਹੀਂ ਕਰਦੇ ਚੋਰੀ ਜੀ।
ਛੱਡ ਦੋ ਜੀ, ਮੇਰਾ ਪਹਿਲਾ ਦਿਨ
ਨਾ ਨਾ, ਹੁਣ ਤਾਂ ਤੁਹਾਨੂੰ ਅਸੀਂ ਚੌਕੀ ਭਜਾਵਾਂਗੇ।
ਪਹਿਲਾਂ ਤਾਂ ਪਤਾ ਨਹੀਂ ਤੇ
ਅੱਗੇ
ਹਾਂ, ਤੁਸੀਂ ਤੁਹਾਨੂੰ ਮੈਨੂੰ ਜਾਣਦੇ ਨੀ ਤੁਸੀਂ ਮੈਨੂੰ?
ਗਲਤੀ ਹੋ ਗਈ, ਮਾਫ ਕਰ ਦੋ ਜੀ,
ਸਾਲੇ ਭੇਜ ਤਾਂ ਤੁਹਾਨੂੰ ਅਸੀਂ ਚਾਹ ਬਣਾਉਣ ਭੇਜਤਾ ਸਾਨੂੰ, ਇਹ ਮੰਨ ਲਓ ਤੁਸੀਂ ਸਾਡਾ ਸਮਾਨ ਲੱਦ ਲਿਆ ਵਿੱਚ।
ਗਲਤੀ ਹੋ ਗਈ ਜੀ।
ਕੁੱਤਾ ਤੂੰ ਐਨਕਾ ਲਾ ਕੇ ਤੋਰ ਐ ਕੱਢੀ ਫਿਰਦਾ ਹੈ।
ਆ ਪੱਖਾ ਨਾ ਲਾ ਦੇ ਯਾਰ,
ਇਹ ਸਾਲਾ ਸੰਜੇ ਦੱਤ, ਤੈਨੂੰ ਪੱਖਾ ਲਾਈਏ ਸੰਜੇ ਦੱਤ ਨੂੰ।
ਛੱਡ ਦੋ ਯਾਰ।
ਮਾਫ ਕਰ ਦੋ
ਕਿਉਂ ਹੁਣ ਕਿਉਂ ਆਉਣਾ? ਪਹਿਲਾਂ ਪਤਾ ਨਹੀਂ ਚੋਰੀ ਕਰਨ ਤੋਂ ਪਹਿਲਾਂ।
ਯਾਰ ਮੈਂ ਗਰੀਬ ਜਿਹਾ ਬੰਦਾ ਯਾਰ, ਚਾਰ ਵੇਚਦਾ ਯਾਰ।
ਬਤਾ ਬਾਈ ਯਾਰ,
ਉਹ ਮੈਂ ਤੇਰੇ ਮਗਰ ਲੱਗ ਗਿਆ ਯਾਰ।
ਬਾਈ,
ਹੁਣ ਇਹਦੇ ਮਗਰ ਲਾ ਕੇ ਸਿੱਤਰ ਖਾ, ਇਹਦੇ ਮਗਰ ਲਾ ਕੇ ਸਿੱਤਰ ਖਾ।
ਉਹ ਮੈਂ ਤਾਂ ਭੇਜ, ਮੇਰੀ ਘਰ ਵਾਲੀ ਡੀਕਦੀ ਆ ਯਾਰ, ਜਵਾਕ ਡੀਕਦੇ ਆ
ਬਾਈ ਗਲਤੀ ਹੋ ਗਈ
ਅਗਲੀ ਤੇਰੀ ਠੀਕ ਗਿਆ ਤੇਰੇ ਘਰ ਵਾਲੀ।
ਮੇਰੇ ਛੋਟੇ ਛੋਟੇ, ਜਵਾਕ ਡੀਕਦੇ ਆ ਮੇਰੇ ਛੋਟੇ ਛੋਟੇ, ਭੁੱਖੇ ਬੈਠੇ ਆ ਘਰੇ ਉਹ।
ਕੋਈ ਨਾ, ਕੋਈ ਨਹੀਂ, ਉਹਦਾ ਹੁਣ ਤੂੰ ਥਾਣੇ 'ਚ ਜਾ ਕੇ ਦੇਖੀ ਤੇਰਾ ਜਵਾਕ ਤੈਨੂੰ ਕੀ ਕਹਿੰਦੇ ਆ।
ਬਾਈ, ਗਲਤੀ ਹੋ ਗਈ ਬਾਈ, ਮਾਫ ਕਰ ਦੋ, ਪੈਰੀ ਹੱਥ ਲਵਾ ਲਓ।
ਤੁਸੀਂ ਆਪਦੇ ਜਵਾਕ ਪਾਲਣ ਦੇ ਲਈ ਸਾਡੇ ਜਵਾਕ ਭੁੱਖੇ ਮਰਨੇ ਆ?
ਨਹੀਂ ਜੀ, ਗਲਤੀ ਹੋ ਗਈ ਜੀ,
ਸਿਲੰਡਰ ਲੈ ਕੇ ਜਾ ਕੇ ਅਸੀਂ ਸਾਹਿਬ ਸਿਲੰਡਰ ਅਸੀਂ ਕਿੱਥੋਂ ਚਾਹੋ ਕਰਾਂਗੇ ਹੈ?
ਗਲਤੀ ਹੋ ਗਈ ਜੀ, ਗਲਤੀ ਹੋ ਗਈ, ਮਾਫ ਕਰ ਦਿਓ ਜੀ, ਅੱਗੇ ਤੋਂ ਨਹੀਂ ਚੋਰੀ ਕਰਦੇ ਜੀ।
ਹੈ ਨਾ, ਹੁਣ ਤਾਂ ਤੁਹਾਨੂੰ ਚੌਂਕੀ 'ਚ ਦਵਾਂਗੇ। ਉਹ ਜਾ ਕੇ ਜੋ ਤਾਂ ਕਰ, ਉਹਨੂੰ ਫੋਨ ਕਰ ਸਰਪੰਚ ਨੂੰ।
ਮੈਂ ਘਰ ਦਾ ਫੋਨ ਕਿੱਥੇ ਆ?
ਉਹ ਤੂੰ ਦੇਖ ਭੱਜ ਵੀ ਨਾ ਜਾਣ, ਨਿਗਾਹ ਰੱਖੀ ਇਹਨਾਂ ਦਾ। ਇਕੱਲੇ ਬੰਦੇ ਨੂੰ ਮੈਨੂੰ ਛੱਡ ਗਿਆ ਇਕੱਲੇ ਨੂੰ ਫੜ ਕੇ ਰੱਖਿਆ ਹੋਇਆ ਮੇਰਾ ਐ ਕਿਸੇ ਦਾ ਹੋਰ ਨਾ ਆਇਆ, ਮੈਂ ਜਾਣ ਵੀ ਨਹੀਂ ਦਿੰਦਾ।
ਆ ਬਾਪੂ ਫੋਨ ਕਰ ਛੇਤੀ, ਇਹਨਾਂ ਦਾ ਫੜ ਕੇ ਰੱਖਦਾ।
ਹਾਂ, ਫੋਨ ਸਰਪੰਚ ਦਾ ਨੰਬਰ ਹੈਗਾ ਵਿੱਚ?
ਅਰੇ ਚੋਰੀ ਕਰਦੇ ਹੋ ਤੁਸੀਂ, ਸ਼ਰਮ ਨਹੀਂ ਆਉਂਦੀ?
ਲੈ ਮੈਂ ਜੋਗੇ ਨੂੰ ਲਾਉਣਾ।
ਬਸ ਤੱਕ
ਭੱਜ
ਫੋਨ ਤਾਂ ਕਿੱਥੇ?
ਕੁੰਡਾ ਲਾ ਦੇ ਕੁੰਡਾ। ਐ ਕਿਵੇਂ ਛੱਡਦੀ ਤੁਹਾਨੂੰ ਸਰਪੰਚ?
ਅੱਗੇ ਤੋਂ ਨਹੀਂ ਕਰਦੇ ਜੀ ਅਸੀਂ, ਗਲਤੀ ਹੋ ਗਈ। ਓਏ
ਭੱਜ ਲੈ ਵੀਰ, ਜੇ ਬਚਣਾ ਭੱਜ ਲੈ, ਭੱਜ ਲੈ ਵੀਰ,
ਭੱਜ ਭੱਜ ਭੱਜ, ਕਿੱਥੇ ਭੱਜਣਾ? ਕਿੱਥੇ ਭੱਜਣਾ?
ਆ ਯਾਰ ਦੋ ਬੰਦੇ ਫੜੇ ਨੇਗੇ
ਐ ਮਾਰ ਦੇਣਗੇ।
ਭੱਜ ਭੱਜੇਗਾ, ਭੱਜ
ਵੀਰੇ, ਨਹੀਂ ਭੱਜਦਾ ਵੀਰੇ, ਮੈਂ ਗਲਤੀ ਹੋ ਗਈ,
ਸਰਪੰਚ, ਉਹ ਦੋ ਬੰਦੇ ਫੜੇ ਨੇ ਯਾਰ, ਚਾਰ ਵੇਚਣ ਦੇ
ਭੱਜੇਗਾ, ਭੱਜੇਗਾ,
ਗਲਤੀ ਹੋ ਗਈ ਯਾਰ।
ਬਹਾਨੇ ਸਾਡੇ ਸਮਾਨ ਲੈ ਗਏ ਚੱਕ ਕੇ ਯਾਰ। ਹੈਂ, ਆ ਜਾ ਜਲਦੀ ਆ ਜਾ ਕਰਾਂ।
ਭੱਜੇਗਾ।
ਮੈਂ ਨਹੀਂ ਭੱਜਦਾ।
ਫੋਨ ਕਰ ਦੇ ਐਸਐਚਓ ਨੂੰ, ਫੋਨ ਕਰ ਦੇ।
ਬਸ ਬਸ ਠੀਕ ਆ, ਜਾ ਕਰਾਂ ਇਹ ਭੱਜਣਗੇ।
ਬਾਈ ਗਲਤੀ ਹੋ ਗਈ।
ਮੈਨੂੰ ਤਾਂ ਧੱਕਾ ਦੇ ਕੇ ਸਿੱਟ ਗਏ ਸੀ ਇੱਕ ਵਾਰੀ ਤਾਂ।
ਬਹੁਤ ਗੁੱਟ ਲਿਆ।
ਬਾਈ ਗਲਤੀ ਹੋ ਗਈ, ਮਾਫ ਕਰ ਦੋ।
ਲੈ ਹੁਣ
ਕੁਝ ਲੈ ਦੇ ਕੇ ਸਾੜ ਲੈਂਦੇ ਆ, ਪੈਸੇ ਦੇ ਦਿੰਦੇ ਆ।
ਲੈ ਦੇ ਸਾਹ, ਤੁਸੀਂ ਲੈਣ ਦੇਣ ਵਾਲੇ ਹੁੰਦੇ ਤੇ ਸਾਡਾ ਸਮਾਨ ਚੱਕਦੇ।
ਸਾਡੇ ਚਾਰ ਦੇ ਡੱਬੇ ਸਾਰੇ ਰੱਖ ਲਓ ਤੁਸੀਂ।
ਅਸੀਂ ਚਾਰ ਕੀ ਕਰਨਾ, ਸਾਡੇ ਆਪ ਦਾ ਬਥੇਰਾ ਪਿਆ, ਸਾਡੇ ਵਾਲਾ ਲੈ ਜਾਓ।
ਬਾਈ 20-25 ਹਜ਼ਾਰ ਰੁਪਇਆ ਪਿਆ ਤੇ ਉਹਦੇ ਵਿੱਚ, ਰੇਹੜੀ ਦੇ ਵਿੱਚ ਦੇ ਦੇਣਾ ਤੁਹਾਨੂੰ ਬਾਈ।
ਉਹ ਕਿਹਦੇ ਚੱਕਿਆ?
ਉਹ ਸਾਡਾ ਹੀ ਆ।
ਆਡਾ ਹੀ ਆਪਦਾ ਹੀ ਆ, ਚਾਰ ਵੇਚ ਕੇ ਬਣਾਇਆ ਬਾਈ।
ਚਾਰ ਵੇਚ ਕੇ 20-25 ਹਜ਼ਾਰ ਬਣਾ ਲਏ ਸਾਰੇ, ਸਾਡਾ ਸਿਲੰਡਰ ਚੱਕ ਕੇ ਲੈ ਗਏ ਤੁਸੀਂ।
ਬਾਈ ਗਲਤੀ ਹੋ ਗਈ, ਮਾਫ ਕਰ ਦੋ, ਤੁਹਾਡਾ ਸਿਲੰਡਰ ਨਹੀਂ ਲੈ ਗਿਆ ਬਾਈ ਅਸੀਂ।
ਆਜੋ ਗੱਟਾ ਦੇਖਣਾ, ਉਹ ਗੱਟੇ 'ਚ ਕੀ ਪਾਇਆ ਵਾ ਇਹਨਾਂ ਨੇ ਦੇਖਣਾ, ਉਹ ਵੀ ਚੈੱਕ ਕਰਨਾ।
ਬਾਈ ਪੈਸੇ ਦੇ ਦੇਣੇ
ਹਾਂ ਤੂੰ ਓਏ ਟੈਂਪੂ ਤੇ ਚੋਰੀ ਕਰਦਾ ਸੀ।
ਉਹ ਮੈਂ ਅੰਦਰ ਵੜ ਕੇ ਦੇਖਦਾ ਸੀ ਵੀਰੇ।
20-25 ਹਜ਼ਾਰ ਬਾਈ ਤੁਹਾਨੂੰ।
ਅਸੀਂ ਨਹੀਂ ਲੈਂਦੇ। ਉਧਰੋਂ ਵਿਹੜੇ ਕੰਨੀਓ ਲੈ ਗਏ ਚੱਕ ਕੇ ਸਮਾਨ ਯਾਰ।
ਬਾਈ ਯਾਰ ਗਲਤੀ ਹੋ ਗਈ, ਮਾਫ ਕਰ ਦੋ।
ਮੈਂ ਮੁੰਡੇ ਨੂੰ ਕਿਹਾ ਹੋਇਆ ਸੀ, ਮੈਂ ਆਹ ਨਿਗਾਹ ਰੱਖੀ।
ਉਹ ਕਿ ਗਲਤੀ ਹੋ ਗਈ ਸਾਤੋਂ, ਉਹ
ਗਲਤੀ ਹੋ ਗਈ ਬਾਈ, ਅੱਗੇ ਤਾਂ ਨਹੀਂ ਕਰਦੇ ਬਾਈ ਯਾਰ।
ਚੱਲ ਉਹਦਾ
ਗਲਤੀ ਹੋ ਗਈ।
ਹੁਣ ਕੀ ਗਲਤੀ ਹੋ ਗਈ ਓਏ? ਪਹਿਲਾਂ ਪਤਾ ਨਹੀਂ ਸੀਗਾ।
ਪਾਣੀ ਪਿਲਾਉਣਾ ਮਹਿੰਗਾ ਹੀ ਪੈ ਗਿਆ ਸਾਨੂੰ ਹੈ।
ਬਸ ਗਲਤੀ ਹੋ ਗਈ, ਮਾਫ ਕਰ ਦੋ, ਅੱਗੇ ਤੋਂ ਨਹੀਂ ਕਰਦੇ ਜੀ, ਸਾਨੂੰ ਛੱਡ ਦੋ।
ਕੋਈ ਨਹੀਂ, ਪਾਣੀ ਪਿਲਾਉਣਾ ਕੋਈ ਨਹੀਂ, ਪਾਣੀ ਪਿਲਾਵਾਂਗੇ, ਧੋ ਕੇ ਲਿਆਉਣੇ ਆ ਪਹਿਲਾਂ ਪਾਣੀ, ਫੇਰ ਪਿਲਾਵਾਂਗੇ ਤੁਹਾਨੂੰ।
ਕੋਈ ਪਾਣੀ ਪੀਣਾ।
ਭੱਜ ਲਓ ਜੇਲੇ ਜੇ ਭੱਜਣਾ ਬਚਣਾ।
ਇਹ ਸਾਲੇ ਹੱਟੇ ਕੱਟੇ ਹੈਗੇ, ਭੱਜੇਗਾ ਕਿੱਥੇ? ਹੁਣ ਨਹੀਂ ਮੈਂ ਜਾਣ ਦਿੰਦਾ,
ਹਾਏ ਓ ਰੱਬਾ, ਮਾਫ ਕਰ ਦੇ, ਗਲਤੀ ਹੋ ਗਈ ਰੱਬਾ।
ਭੱਜੇ ਭੱਜੇਗਾ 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 ਭੱਜੇਗਾ
ਹਾਏ ਰੱਬਾ।
ਭੱਜੇਗਾ
ਭੱਜਣ ਭੁੱਜਣ ਨਹੀਂ ਦਿੰਦਾ। ਲੈ ਸਾਲਾ ਸੇਸ਼ਨ ਕਰਦਾ ਉਹ, ਦੇਖ ਕੀ ਹੋਗਾ, ਦੇਖ ਸਾਲਾ ਦੌਰਾ ਪੈ ਗਿਆ ਤੂੰ ਦੇਖੀ।
ਮਰਦਾ ਓਏ,
ਭੱਜੇਗਾ।
ਆ ਦੇਖ ਓਏ, ਉਹ ਦੇਖ ਕਿਤੇ ਸੱਚੀ ਨਾ ਮਰ ਜੇ ਮੇਰਾ ਸਾਲਾ।
ਬਚਾ ਲਓ ਵੇ, ਬਚਾ ਲਓ।
ਐ ਨਹੀਂ ਮਰਦਾ ਇਹ, ਚੋਰੀ ਕਰਨ ਵੇਲੇ ਤਾਂ ਮਰੇ ਨਹੀਂ।
ਉਹ ਆ ਦੇਖੀ, ਔਖੇ ਔਖੇ ਜੇ ਸਾਹ ਲੈਣ ਲੱਗ ਗਿਆ।
ਇਹ ਡਰਾਮੇ ਕਰਦਾ ਬਾਈ ਮੈਨੂੰ।
ਇਹਦਾ ਡਰਾਮੇ ਡਰਾਮੇ ਕਰਦਾ ਇਹ।
ਬਾਈ ਬਾਈ ਮੈਨੂੰ ਬਾਈ ਬਾਈ
ਖੜ ਜਾ, ਹੁਣ ਦੇਖੀ ਇਹ
ਉਹਦਾ ਭੱਜ ਗਿਆ, ਇੱਕ ਤਾਂ ਨਿਕਲ ਗਿਆ।
ਬਾਈ ਮੈਨੂੰ ਬਾਈ ਮੈਨੂੰ ਟੈਗ ਟੈਗ।
ਟਾਈਮ ਤਾਂ ਤੈਨੂੰ ਹੁਣ ਦੇਖੀ ਜਾਈ। ਡਰਾਮੇ ਕਰਦਾ ਸਾਲੇ, ਇੱਕ ਤਾਂ ਭਜਾਤਾ, ਫੜਿਆ ਨਹੀਂ ਗਿਆ।
ਦੂਜੇ ਦਾ ਭੱਜ ਗਿਆ, ਦੂਜੇ ਦਾ ਭੱਜ ਗਿਆ, ਪਰ ਇਹਨੂੰ ਨਹੀਂ ਛੱਡਣਾ।
ਚੱਲ ਕੋਈ ਨੀ, ਇਹਨੂੰ ਬੰਨ ਕੇ ਰੱਖ।
ਆਪ ਹੀ ਆਊਗਾ ਉਹ ਤਾਂ, ਇਹਨੂੰ ਲੱਭਦਾ ਲੱਭਦਾ।
ਬਾਈ ਪਾਣੀ ਤਾਂ ਪਿਆ ਦੋ।
ਸਾਡਾ
ਪਾਣੀ ਪਿਲਾਉਣੇ ਤੇ
ਬਾਈ ਪਾਣੀ ਪਿਆ ਦੋ ਬਾਈ, ਮੇਰੀ ਦਵਾਈ, ਮੇਰੀ ਰੇਹੜੀ 'ਚ ਮੇਰੀ ਦਵਾਈ ਪਈ ਆ ਬਾਈ।
ਸਰਬਤ ਲਿਆਉਣਾ ਸੀ, ਕੋਈ ਨਾ।
ਕੋਈ ਨਹੀਂ, ਤੈਨੂੰ ਨਿੰਬੂ ਪਾਣੀ ਪਿਲਾਉਣੇ ਆ ਕਰਕੇ।
ਬਾਈ ਬਾਈ ਮੈਨੂੰ ਦਵਾਈ ਲਿਆ ਦੋ, ਮੈਨੂੰ ਅਸਥਮਾ ਬਾਈ।
ਲੈ ਹੁਣ ਭੱਜ ਕੇ ਦਿਖਾਈ ਓਏ। ਡਰਾਮੇ ਸਾਡੇ ਲਵੇ ਨਹੀਂ ਚੱਲਦੇ ਇਹ, ਅਸੀਂ ਕਿਉਂ ਫਿਰਦੇ ਆ।
ਆ ਦੇਖੋ ਕਿਤੇ ਦੂਜਾ ਬਾਹਰ ਇੱਥੇ ਹੀ ਖੜਾ ਹੋਊ ਕਿਤੇ, ਮਾੜੀ ਜਿਹੀ ਨਿਗਾਹ ਮਾਰ ਲਾ।
ਮੇਰੇ ਸਾਲਿਆਂ ਦੀ ਰੇਹੜੀ ਤਾਂ ਆ ਖੜੀ ਐ, ਆਪ ਕਿੱਥੇ ਵੜਦੇ ਸਾਲੇ? ਜੋਤ ਵੀ ਮੈਨੂੰ ਕਹਿ ਕੇ ਗਿਆ ਸੀ। ਹਾਂ ਜੋਤ, ਹੈਗਾ ਘਰੇ? ਆ ਕੀ ਹੋ ਗਿਆ ਜੀ?
ਆ ਯਾਰ
ਤੈਨੂੰ ਪਤਾ ਮੈਂ ਕਿੱਥੇ ਜਾਣਾ ਸੀ? ਬੈਂਕ ਜਾਣਾ ਸੀਗਾ।
ਬਾਈ ਪਰ ਮੈਨੂੰ ਪਤਾ ਨਹੀਂ ਸੀ ਬਾਈ ਯਾਰ, ਗਲਤੀ ਹੋ ਗਈ ਯਾਰ।
ਤੈਨੂੰ ਤੇ ਇੱਥੋਂ ਵੱਧ ਲੋੜ ਮੈਨੂੰ ਹੋ ਸਕਦੀ ਹੈ ਪੈਸੇ।
ਬਾਈ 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 ਗਲਤੀ ਹੋ ਗਈ ਬਾਈ ਯਾਰ, ਬਾਈ ਯਾਰ ਗਲਤੀ ਹੋ ਗਈ ਬਾਈ।
ਤੂੰ ਪੈਸੇ ਚੱਕ ਲਿਆ ਤੂੰ ਮੇਰੇ ਹੈ, ਪਤਾ ਕਿਵੇਂ ਕਮਾਏ ਨੇ? ਛੋਟੇ ਵਾਂਗੂ ਚੋਰੀਆਂ ਨਹੀਂ ਕੀਤੀਆਂ।
ਬਾਈ ਯਾਰ ਮਾਫ ਕਰ ਦੇ ਯਾਰ ਬਾਈ ਯਾਰ, ਪੈਸੇ ਤੇਰੇ
ਇਹਨੂੰ ਬੰਨੋ ਜੀ, ਇਹਨੂੰ ਬੰਨੋ ਜੀ, ਇਹਨੂੰ ਛੱਡਣਾ ਨਹੀਂ।
ਇਹ ਤਾਂ ਸਾਲਾ ਸਾਡਾ ਵੀ ਸਿਲੰਡਰ ਲੈ ਗਿਆ ਸੀ ਜਾ ਕੇ,
ਪੈਸੇ ਬਾਬੇ ਜੀ ਹੋਰ
ਨਾ
ਇਹਨੂੰ ਤਾਂ ਅਸੀਂ ਚਾਹ ਧਰੀ ਵੀ ਸੀ।
ਬਾਈ। ਬਾਈ ਗਲਤੀ ਹੋ ਗਈ ਬਾਈ ਯਾਰ।
ਜਾ, ਇਹਨਾਂ ਨੂੰ ਪਾਣੀ ਵੀ ਨਾ ਪਿਲਾਓ ਜੀ।
ਅਜੇ ਕਹਿੰਦਾ ਮੈਨੂੰ ਦਮ ਚੜ ਦਮਾ ਹੋਇਆ ਪਿਆ ਕਹਿੰਦਾ।
ਨਾ ਡਰਾਮੇ ਕਰਦੇ ਨੇ, ਦਮਾ ਮਾਈ ਚਾੜਦਾ ਨਾ।
ਬਾਈ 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 ਮੇਰੀ ਦਵਾਈ ਤਾਂ ਲਿਆ ਦੋ ਬਾਈ ਯਾਰ, ਮੈਨੂੰ ਦਵਾਈ ਲਿਆ।
ਤੈਨੂੰ ਕੁਛ ਨਹੀਂ ਮਿਲਦਾ, ਤੈਨੂੰ ਕੁਛ ਨਹੀਂ ਮਿਲਦਾ। ਚੱਲ।
ਚੁੱਪ ਕਰਕੇ ਬਹਿ ਜਾ, ਨਹੀਂ ਬੰਨੂ ਜੀ ਇਹਨੂੰ ਨਹੀਂ ਛੱਡਣਾ ਨਹੀਂ ਹੈਗਾ ਸ਼ਾਮ ਤੱਕ।
ਚੁੱਪ ਕਰ
ਕਾਹਨੂੰ ਜਦ ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਪਾਣੀ ਲਿਆ, ਮੈਂ ਤਾਂ ਹੰਬਿਆ ਪਿਆ, ਮੈਨੂੰ ਤਾਂ ਮੇਰੇ ਸਾਲੇ ਨੇ ਇਹਨੇ ਬਹੁਤ ਉਹ ਦੁਖੀ ਕੀਤਾ।
ਹਾਂ ਅੱਛਾ ਚਲੋ ਮੈਂ ਪਾਣੀ ਲਿਆਉਣਾ, ਪਾਣੀ ਲੈ।
ਪਾਣੀ ਦਾ ਗਲਾਸ ਲਈ ਭੱਜ ਕੇ ਕਰਾਂ ਲਿਆ ਸੀ ਦਿਨੇ ਪਾਣੀ ਲਿਆ।
ਬਈ, ਤੁਸੀਂ ਵੀ ਥੱਕ ਗਏ ਹੋਵੋਗੇ, ਉੱਪਰ ਬਹਿ ਜਾਓ।
ਮੈਂ ਤਾਂ ਕੋਈ ਨਹੀਂ ਥੱਕਿਆ ਨਾ, ਮੈਂ ਕੋਈ ਨਹੀਂ ਥੱਕਿਆ, ਮੈਂ ਤੈਨੂੰ ਫੜ ਕੇ ਬੈਠੂ
ਬਈ ਮੈਂ ਬਹਿ ਤਾਂ ਜਾਵਾਂ, ਮੈਂ ਮਾੜਾ ਬੈਠ ਤਾਂ ਜਾਵਾਂ।
ਤੇ ਮੈਂ ਮਾੜਾ ਜਿਹਾ ਬੈਠ ਜਾਂਦਾ। ਲੈ ਕੋਈ ਨਹੀਂ, ਮੈਂ ਵੀ ਬਹਿ ਜਾਂਦਾ, ਐਂ ਤਾਂ ਮਾੜਾ ਜਿਹਾ ਦਮ ਮੈਨੂੰ ਵੀ ਚੜਿਆ ਪਿਆ। ਉਹ ਭੱਜ, ਉਹ ਭੈਣ
ਕੀ ਹੋ ਗਿਆ? ਕੀ ਹੋ ਗਿਆ? ਕਿੱਥੇ ਗਿਆ ਉਹ?
ਉਹ ਤਾਂ ਨਿਕਲ ਗਿਆ ਯਾਰ, ਉਹ ਤਾਂ ਭੱਜ ਗਿਆ।
ਕਿੱਥੇ ਗਿਆ ਉਹ ਤੇਰੀ, ਉਹਦਾ ਹੈਰਾਨ ਕਰਨਗੇ ਹੋਰ ਤਾਂ ਥਾਣੇ ਬਣਾਓ।
ਉਹਦਾ ਤਕੜੀ ਬਹੁਤ ਸੀਗਾ, ਤਾਂ ਝੋਟੇ ਵਰਗਾ ਪਿਆ ਮੈਂ ਦਾ ਸਾਹਨ ਵਰਗਾ।
ਓਹੋ, ਤੁਸੀਂ ਪਾਪ ਪਾਣੀ ਪੀਆਉਣਾ ਸੀ, ਮੈਨੂੰ ਕਾਹਨੂੰ ਭੇਜਣਾ ਸੀ?
ਤੂੰ ਮੈਨੂੰ ਕੀ ਪਤਾ ਯਾਰ। ਚਲ ਕੋਈ ਨਹੀਂ, ਨਿਕਲ ਗਿਆ ਹੁਣ, ਕੋਈ ਨਹੀਂ, ਥਾਣੇ 'ਚ ਤਾਂ ਆਪਾਂ ਰਿਪੋਰਟ ਕਰ,
ਉਹ ਚੋਰੀ ਦਾ ਖਾ ਖਾ ਕੇ ਸਾਲੇ ਇਹ ਸਾਹਨ ਬਣੇ ਫਿਰਦੇ ਆ।
ਕੋਈ ਨਹੀਂ, ਥਾਣੇ 'ਚ ਰਿਪੋਰਟ ਕਰਤੀ ਆਪਾਂ, ਪੁਲਿਸ ਵਾਲੇ ਆ ਜਾਣਗੇ।
ਚਲੋ ਤੁਹਾਡਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਅੱਜ ਦਾ ਸਮਾਨ ਆਪਣੇ ਲਾ ਲਿਆ ਜਿੰਨਾ ਕੁ ਪਿਆ ਸੀ, ਟੈਂਪੂ 'ਚ ਧਰ ਲਿਆ ਸੀ ਸਾਲਿਆਂ ਨੇ, ਚੱਕ ਲਿਆ।
ਹਾਂ, ਬਸ ਬਚਤ ਰਹਿ ਗਈ ਜਾਈ ਨੁਕਸਾਨ ਦੀ, ਮੇਰੇ ਪੈਸੇ ਮਿਲ ਗਏ ਬਸ ਮੇਰੇ ਵੀ।
ਹਾਂ ਬਸ ਠੀਕ ਆ, ਚਲ ਕੋਈ ਨਹੀਂ, ਪੁਲਿਸ ਆਊ।
ਬਸ ਜੇ ਤੂੰ ਧਿਆਨ ਰੱਖਿਓ ਹੁਣ।
ਅੱਗੇ ਤੋਂ ਪਿੰਡ 'ਚ ਭੈਣ ਨਾਲ ਗਾਹ ਪਾਤਾ, ਗੰਦ ਪਾਤਾ ਇਹਨਾਂ ਨੇ।
ਓਹੋ ਜੀ, ਕੀ ਕਰੀਏ। ਚਲੋ ਮੈਂ ਜਾਨਾ ਜੀ, ਦੇਖਦਾ ਮੈਂ ਉਧਰ।
ਆਹ ਦੇਖੋ, ਕੋਈ ਨਹੀਂ, ਇੱਧਰ ਪਿੰਡ 'ਚ ਵੀ ਆਲੇ ਦੁਆਲੇ ਦੇਖ ਕੇ ਦੇਖੋ ਮਾੜਾ ਜਿਹਾ ਕਿਤੇ ਫਿਰਦੇ ਹੋਣ।
ਹਾਂ, ਮੈਂ ਮੁੰਡਿਆਂ ਨੂੰ ਇਕੱਠੇ ਕਰ ਦਾਂਗਾ ਜੀ, ਉਹ ਦੇਖਦੇ ਆਂ ਅਸੀਂ ਫਿਰ।